ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹਨੂੰ ਜੈਤੋ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਵਾਇਆ ਬਾਜਾਖਾਨਾ ਲੰਘਦੇ ਆ ਤਾਂ ਬਰਗਾੜੀ ਮੇਨ ਸੜਕ ਤੇ ਆਉਂਦਾ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਨੂੰ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਪਹਿਲਾਂ ਦੇਖਿਆ ਹੋਊਗਾ। ਧਰਮਵੀਰ ਬਾਈ ਕੋਲ ਅੱਜ ਵੀਡੀਓ ਬਣਾ ਰਹੇ ਹਾਂ ਤੇ ਇੱਥੇ ਚਾਰ ਨਗ ਅੱਜ ਵਿਕਰੀ ਵਾਲੇ ਆ, ਜਿਹਦੇ ਚ ਇੱਕ ਇਹ ਝੋਟੀ ਸੂਈ ਸਵਾਈ ਹੈ, ਬੱਚਾ ਸਾਹਮਣੇ ਬੈਠਾ ਹੈ। ਤਿੰਨ ਗਾਵਾਂ, ਤਿੰਨਾਂ ਨਾਲ ਬੱਚੇ ਵੱਛੀਆਂ, ਫੀਮੇਲ ਕਾਫ ਇਹਨਾਂ ਦੇ ਨਾਲ ਹੈ। ਇਹ ਵੀ ਵੈੜ ਛੋਟੀ ਉਮਰ ਦੇ ਵਿੱਚ ਸੂਈ ਹੈ ਤੇ ਬਹੁਤ ਸੋਹਣਾ ਦੁੱਧ ਦੇ ਰਹੀ ਹੈ। ਇਹਦੇ ਨਾਲ ਇੱਕ ਚੰਗੇ ਦੁੱਧ ਵਾਲੀ ਗਾਂ, ਇਹਦੇ ਨਾਲ ਵੀ ਬੱਚਾ ਵੱਛੀ ਹੈ, ਪਰਲੇ ਪਾਸੇ ਨੁੱਕਰ ਦੇ ਵਿੱਚ ਬੈਠੀ ਹੈ। ਤੇ ਇੱਕ ਇਹ ਗਾਂ ਥੋੜਾ ਕ੍ਰੋਸ ਅੰਗ ਦੇ ਵਿੱਚ ਹੈ, ਪਰ ਇਹਦੇ ਨਾਲ ਵੱਛੀ ਬੜੀ ਕਮਾਲ ਦੀ ਹੈ, ਇਹਦੇ ਅੱਗੇ ਹੀ ਬੈਠੀ ਹੈ। ਸੋ ਨਗ ਦੋਸਤੋ ਚਾਰ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿੰਨਾ ਦੁੱਧ ਦੱਸਾਂਗੇ ਓਨਾ ਤੁਹਾਡਾ ਹੱਕ ਹੈ ਵੀ ਤੁਸੀਂ ਚੋ ਲਓ ਤੇ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਤਸੱਲੀ ਇੱਥੇ ਕਰ ਲਿਓ। ਘਰੇ ਜਾ ਕੇ ਤੁਹਾਡੇ ਕੋਲ ਤੁਹਾਡੀ ਸੇਵਾ ਤੇ ਆ ਵੀ ਇਹ ਪਸ਼ੂ ਦੁੱਧ ਕਿੰਨਾ ਦੇਣਗੇ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਦੋਸਤੋ। ਇਧਰਲੇ ਪਾਸੇ ਇੱਕ ਵੱਡੇ ਕੱਦ ਕਾਠ ਦੀ ਵੈੜ, ਇਸੇ ਤੋਂ ਉਦੋਂ ਬਾਅਦ ਚ ਦੂਜੇ ਨਗ ਤੁਹਾਨੂੰ ਦਿਖਾਊਂ। ਧਰਮਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਚਾਰ ਗਾਂ, ਤਿੰਨ ਗਾਵਾਂ ਤੇ ਇੱਕ ਝੋਟੀ ਦਿਖਾ।
ਹਾਂ ਬਾਈ, ਤਿੰਨ ਵੈੜਾਂ ਇੱਕ ਝੋਟੀ।
ਪਹਿਲੇ ਨੰਬਰ ਤੇ ਇਹ ਗਾਂ ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ, 6 ਦੰਦ ਆ ਬਾਈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਸੂਈ ਨੂੰ ਚੌਥਾ ਦਿਨ ਆ, ਮਗਰ ਵੱਛੀ ਇਹਦੇ।
ਠੀਕ ਹੈ।
ਤੇ ਹੁਣ ਇਹ ਥੱਲੇ ਹੋਊਗਾ 23 23.5 ਕਿਲੋ ਬੋਲਾ ਹੋਊਗਾ ਬਾਈ।
ਕੀ ਡਿਮਾਂਡ ਰਹਿਣੀ ਧਰਮਵੀਰ?
ਇਹ ਡਿਮਾਂਡ ਫੋਨ ਤੇ ਬਾਈ ਮੁੱਲ ਕਰਾਂਗੇ।
ਖੋਲੀ ਇਹਨੂੰ।
ਹਾਂ।
ਦੋਸਤੋ ਵੱਛੀ ਇਹਦੇ ਨਾਲ।
ਤੇ ਬਾਕੀ ਬਾਈ ਐ ਨਹੀਂ, ਬਹੁਤ ਵੱਡੀ ਵੈੜ ਆ ਇਹ। ਤੇ ਜੋ ਮਰਜ਼ੀ ਦੋ ਟਾਈਮ ਚੋਵੇ ਆਪਣੇ ਕੋਲੇ ਰਵੇ, ਭਾਵੇਂ ਰਾਤ ਰਹਿ ਕੇ ਦੋ ਟਾਈਮ ਤਿੰਨ ਟਾਈਮ ਚੋਲੇ, ਜਿੰਨਾ ਹੋਊਗਾ 23 ਦੱਸਿਆ ਤਾਂ 24 ਨਿਕਲੂਗਾ ਬਾਈ ਇਹਦੇ ਚੋਂ।
ਠੀਕ ਹੈ।
ਤੇ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਵੀ ਬਾਈ।
ਠੀਕ ਹੈ, ਖੋਲ ਲਓ। ਸੋ ਦੋਸਤੋ ਚਵਾਈ ਦੋਨੇ ਪਾਸੇ ਬੈਠ ਕੇ ਹੁੰਦੀ ਹੈ। 23 ਕਿਲੋ ਤੋਂ ਬਾਹਰ, 23 ਲੀਟਰ ਤੋਂ ਬਾਹਰ ਇਸ ਟਾਈਮ ਇਹਦੇ ਥੱਲੇ ਬੌਲਾ ਹਾਜ਼ਰ ਹੈ। ਚੌਥਾ ਦਿਨ ਸੂਈ ਨੂੰ ਹੈ, ਹਵਾਨਾ ਫਿਕਸ ਹੈ, 6 ਦੰਦ ਦਾ ਮੂੰਹ ਚੋਂ, ਵੱਡੇ ਕੱਦ ਕਾਠ ਦੀ ਹੈ। ਇਹਦੀ ਵੱਛੀ ਤੁਹਾਨੂੰ ਦਿਖਾਊਂਗਾ। ਭਾਅ ਇਹਦਾ ਜਾਇਜ਼ ਜਿਹਾ ਹੀ ਹੋ ਜਾਣਾ ਤੇ ਪਰ ਇਹ ਆ ਵੀ ਜੇ ਕੋਈ ਵੀਰ ਫਾਰਮ ਦਾ ਕੰਮ ਕਰਦਾ ਤੇ ਇਹ ਤੋਂ ਬਰੀਡਿੰਗ ਕਰ ਲਿਓ, ਭਾਵੇਂ ਬੱਚੇ ਚੰਗੇ ਪਾ ਦੂਗੀ। ਕੱਦ ਕਾਠ ਚੰਗਾ, ਦੁੱਧ ਵੀ ਸੋਹਣਾ ਦੇਈ ਜਾਊਗੀ। ਉਹ ਬਾਕੀ ਤੁਹਾਡੀ ਆਪਦੀ ਸਮਝ ਆ, ਪਸ਼ੂ ਤੁਸੀਂ ਆਪਦੀ ਸਮਝ ਨਾਲ ਲੈਣਾ।
ਬਾਕੀ ਗਾਂ ਨਹੀਂ ਮਹੀਂ ਹੈ ਬਾਈ ਇੱਕ ਹਿਸਾਬ ਦੀ ਕਰਮ ਵਾਲੀ, ਸੀਲ ਠੰਡੀ ਵੀ ਆਪਾਂ ਕਹਿੰਦੇ ਕ੍ਰੋਸ ਹੈ।
ਠੀਕ ਹੈ।
ਭੋਰਾ ਨਹੀਂ ਬਾਈ।
ਠੀਕ ਹੈ।
ਮੱਝਾਂ ਵਰਗੇ ਦੋਨੇ ਪਾਸੇ ਬਹਿ ਕੇ ਚੋਨੇ ਮੈਂ ਤੇ ਮੇਰੀ ਮਾਤਾ।
ਠੀਕ ਹੈ। ਸੋ ਮਿਲਕਿੰਗ ਬਾਈ ਕਹਿੰਦਾ ਦੋਨੇ ਪਾਸੇ ਬੈਠ ਕੇ ਕਰਦੇ ਆ। ਤੇ ਜਿਹੜੀ ਇਹਦੇ ਨਾਲ ਵੱਛੀ ਹੈ, ਕਿਉਂਕਿ ਮੈਂ ਇਹ ਗਾਂ ਦੇ ਕੱਦ ਕਾਠ ਨੂੰ ਦੇਖਿਆ, ਵੱਛੀ ਬੈਠੀ ਤੋਂ ਪਤਾ ਲੱਗਦਾ ਸੀ ਬੜੀ ਤਕੜੀ ਹੋਊਗੀ।
ਵੱਛੀ।
ਨਾੜੂਆ ਨਾਲ ਆ ਦੋਸਤੋ ਵੱਛੀ ਦੇ। ਦੂਜੀ ਵੱਛੀ ਨਾਲੋਂ ਡੂਢੀ ਹੈ ਇਸ ਟਾਈਮ। ਜਿਹੜੀ ਨਾਲ ਦੀ ਵੱਛੀ ਆ ਉਹਦੀ ਹਾਈਟ ਲੈਂਥ ਦੇਖੋ ਤੇ ਇਹਦੀ ਹਾਈਟ ਲੈਂਥ ਦੇਖੋ।
ਚਾ ਪੁੱਤ ਉਧਰ।
ਜਾਈ ਨਹੀਂ ਬਾਈ, ਹੋਰ ਅੱਜ ਮਰਜ਼ੀ ਕਰੀ।
ਠੀਕ ਹੈ।
ਚਾ ਪੁੱਤ।
ਸੋ ਠੰਡੀ ਸੀਲ ਫੁੱਲ ਆ ਦੋਸਤੋ, ਫਿਕਸ ਜਿਹਾ ਹਵਾਨਾ ਹੈ। 23 23.5 ਲੀਟਰ ਵਾਂਗੂ ਇਸ ਟਾਈਮ ਬੌਲੇ ਤੋਂ ਇਹਦੀ ਸ਼ੁਰੂਆਤ ਹੈ। ਆ ਜਿਹੜੀ ਇਹ ਡੱਬੀ ਵੈੜ ਆ ਧਰਮਵੀਰ, ਇਹ ਕਿੰਨਵਾਂ ਸੂਆ ਬਾਈ?
ਦੂਜਾ ਸੂਆ ਇਹ ਹੈ ਬਾਈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਛਿੱਗੀ ਹੈ। ਇਹ ਵੀ ਇਕੱਠੀਆਂ ਸੂਈਆਂ, ਇੱਕ ਦਿਨ ਸੂਈਆਂ ਇਹ ਚੌਥ।
ਠੀਕ ਹੈ।
4 ਦਿਨ ਇਹਨੂੰ ਹੋਏ ਆ।
ਹਾਂ,
ਇਹਦੇ ਮਗਰ ਵੱਛੀ ਹੈ ਬਾਈ। ਇਹ ਥੱਲੇ 25 25.5 ਕਿਲੋ 26 ਦੇ ਆਸ-ਪਾਸ ਹੋਊਗਾ।
ਠੀਕ ਹੈ।
ਵੀ ਇਹ ਕਹਿਣ ਦੀ ਨਹੀਂ ਗੱਲ ਬਾਈ, ਇੱਥੇ ਆਪਣਾ ਆਪਦਾ ਘਰ ਆ ਨਾ, ਕੋਈ ਰਵੇ ਦੋ ਡੰਗ ਆਪਣੇ ਕੋਲੇ ਚਵਾਈ ਕਰਕੇ ਲੈ ਜੀ, ਜਿੰਨਾ ਦੱਸਾਂਗੇ ਓਨਾ ਹੀ ਨਿਕਲੂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੋਰੀਂ ਬਈ। ਸੋ ਦੋਸਤੋ 25 25.5 ਲੀਟਰਾਂ ਨੂੰ ਇਸ ਟਾਈਮ ਬੌਲਾ ਇਹਦੇ ਥੱਲੇ ਵੀ, ਇਹਦੇ ਹਜੇ ਭਲੂਣ ਹੈਗੀ ਆ, ਤੁਸੀਂ ਧੁੰਨੀ ਤੇ ਦੇਖੋਗੇ।
ਇਹ ਤੇ ਥੋੜੀ ਸੇਵਾ ਬਾਈ ਨਾਰਮਲ ਰੱਖੀ ਹੈ, ਕਿਉਂ ਫੀਡ ਪਾਉਣੇ ਭਾਲ ਪਾ ਜਾਂਦੀ ਹੈ, ਨਾਰਮਲ ਤੇ ਨਾ ਚੱਲਦੀ ਹੈ ਇਹ।
ਠੀਕ, ਠੀਕ ਹੈ।
ਪਹਿਲੇ ਸੂਏ 31 32 ਕਿਲੋ ਪਾਇਆ ਇਹਨੇ,
ਸੋ ਭਲੂਣ ਤਾਂ ਤੁਹਾਨੂੰ ਹੁਣ ਵੀ ਹਵਾਨੇ ਤੇ ਦਿਸੂਗੀ, ਖੈਰ ਮਹਿਸੂਸ ਹੁੰਦੀ ਹੋਣੀ ਹੈ। ਥੱਲੜੇ ਪਾਸੇ ਦੋਸਤੋ ਲਾਲੀ ਚ ਹਵਾਨਾ,
ਪਹਿਲੇ ਵੱਛੀ ਇਹਦੇ 31 32 ਪਾਇਆ ਪਹਿਲੇ ਸੂਏ ਬਾਈ।
ਵੱਛੀ ਇਹਦੇ ਨਾਲ ਹੈ।
ਨਾਰਮਲ ਹੈ ਇਹ, ਨਾਰਮਲ ਫੀਡ ਤੇ ਦੁੱਧ ਦੇਣਾ।
ਠੀਕ ਹੈ। ਸੋ 25 25.5 ਲੀਟਰ ਇਸ ਟਾਈਮ ਇਹਦੇ ਥੱਲੇ ਵੀ ਦੁੱਧ ਹੈਗਾ। ਭਲੂਣ ਦੀ ਗੱਲ ਕੀਤੀ ਸੀ ਮੈਂ, ਉਹ ਹਵਾਨੇ ਤੇ ਅਜੇ ਤੁਹਾਨੂੰ ਮਹਿਸੂਸ ਹੋਊਗੀ, ਹਜੇ ਹਵਾਨਾ ਹੋਰ ਉੱਤੇ ਨੂੰ ਆਊਗਾ, ਚੱਕੂਗੀ ਹਵਾਨੇ ਦਾ ਸਾਈਜ਼ ਉੱਪਰ ਨੂੰ, ਕਿਉਂਕਿ ਭਲੂਣ ਥੱਲੇ ਹਜੇ ਹੈਗੀ ਹੈ। ਜਿਹੜੀ ਇਧਰੋਂ ਅੱਗੇ ਬਈ ਕ੍ਰਾਸ ਬਰੀਡ ਤੀਜੇ ਨੰਬਰ ਤੇ ਹੈ।
ਇਹ ਬਾਈ ਪਹਿਲਾ ਸੂਆ ਵੱਛੀ, ਚਾਰ ਦੰਦ ਕੱਲ ਤੜਕੇ ਸੂਈ ਹੈ ਇਹ, ਕੱਲ ਤੜਕੇ ਸੂਈ ਹੈ।
ਠੀਕ ਹੈ।
ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਪਿਓਰ ਆ ਗਈ ਤੇ ਪੂਰੀ ਸੀਲ ਠੰਡੀ ਹੈ ਬਾਈ, ਜਿਵੇਂ ਮਰਜ਼ੀ ਇਹਦੇ ਕਰੀ ਚੱਲੇ ਵੀ ਇਹ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਆ।
ਹੂੰ, ਠੀਕ ਹੈ। ਹੂੰ,
ਹੁਣ ਇਹ ਥੱਲੇ 19 20 ਕਿਲੋ ਬੋਲਾ ਬਾਈ ਇਹ।
ਠੀਕ ਹੈ। ਦੋਸਤੋ ਵੱਛੀ ਦੇਖ ਲਓ ਪਹਿਲਾਂ ਇਹਦੇ ਨਾਲ, ਹੈ ਤਾਂ ਇਹ ਆਪ ਗਾਂ ਤਾਂ ਕ੍ਰਾਸ ਬਰੀਡ ਹੈ, ਪਰ ਵੱਛੀ ਛੋਟਾ ਕੰਨ ਬਿਲਕੁਲ, ਡੱਬੀ ਵੈਸੇ ਵੀ, ਕਿਉਂਕਿ HF ਦੇ ਸੀਮਨ ਬਹੁਤ ਚੰਗੇ ਆਉਂਦੇ ਆ, ਤਾਂ ਉਹਦੇ ਕਰਕੇ ਹੀ ਤੁਸੀਂ ਦੇਖੋਗੇ ਬੱਚਾ ਬਹੁਤ ਸੋਹਣਾ ਦਿੱਤਾ।
ਕੱਲ ਸੂਈ ਹੈ।
ਤੋਰ ਦੇ ਬਈ।
ਬਾਕੀ ਵੈੜ ਵੀ ਬਾਈ ਜਦੋਂ ਸੂਈ ਹੈ ਨਾ ਕੱਲ ਤਿਆਰੀ, ਕੱਲ ਸੂਈ ਸੀ, ਅੱਟ ਲੜ ਸਭ ਭਰ ਕੇ ਸੂਈ ਸੀ।
ਹੂੰ, ਠੀਕ ਹੈ। ਸੋ ਹੁਣ ਵੀ ਤਿਆਰੀ ਬਹੁਤ ਸੋਹਣੀ, 19 ਤੋਂ 20 ਲੀਟਰ ਦੇ ਵਿੱਚ ਵਿੱਚ ਬੌਲਾ ਹੋਊਗਾ, ਚਾਰ ਦੰਦ ਹੈ, ਪਹਿਲਾ ਸੂਆ। ਦੇਖੋ ਹਵਾਨਾ ਕਰਮ ਵਾਲੀ ਦਾ ਅੱਗੇ ਵੀ ਤੇ ਪਿਛਾਂਹ ਨੂੰ ਵੀ, ਤੇ ਵੱਛੀ ਇਹਦੇ ਨਾਲ ਨਗੀਨਾ ਹੀ ਹੈ, ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ। ਸੋ ਰੇਟ ਫੋਨ ਦੇ ਉੱਤੇ ਰਹਿਣਾ ਦੋਸਤੋ ਇਸ ਗਾਂ ਦਾ ਵੀ, ਸਾਰੇ ਪਸ਼ੂਆਂ ਦੇ ਰੇਟ ਫੋਨ ਤੇ ਹੀ ਬਾਈ ਨੇ ਰੱਖੇ ਆ। ਤਾਜੀ ਸੂਈ ਵੀ ਹੈ ਬਿਲਕੁਲ, ਤੇ ਇਹਦੇ ਨਾਲ ਵੱਛੀ ਹੈ। ਸੋ ਥਣ ਹੱਥੀਂ ਚੁਆਈ ਵਾਲੇ ਆ, ਥੋੜਾ ਕ੍ਰਾਸ ਅੰਗ ਆ ਤਾਂ ਨੈਚੁਰਲੀ ਆ ਥਣ ਦਾ ਸਾਈਜ਼ ਸੋਹਣਾ ਹੋ ਜਾਣਾ। ਇਹ ਵੀ ਰਹਿੰਦਾ ਵੀ ਥੋੜਾ ਕ੍ਰਾਸ ਬਰੀਡ ਗਾਵਾਂ ਦੀ ਫੈਂਟ ਵੱਧ ਆ ਜਾਂਦੀ ਹੈ।
ਮੱਝਾਂ ਬਾਈ ਉਹਦੇ ਵਾਂਗੂ ਦੋਨਾਂ ਗਾਂਆਂ ਥੱਲੇ, ਜਿਹੜਾ ਲੈ ਗਿਆ ਯਾਦ ਕਰੂਗਾ ਕਿ ਸੀਲ ਠੰਡੀਆਂ।
ਠੀਕ ਹੈ।
ਬਾਕੀ
ਸੋ ਵੱਛੀ ਫੇਰ ਦੇਖੋ ਇਹਦੇ ਨਾਲ, ਇਹ ਵੱਛੀ ਹੈ। ਬਾਈ ਜਿਹੜੀ ਇਹ ਮੱਝ ਆ, ਕਿੰਨਵਾਂ ਸੂ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਝੋਟੀ ਪਹਿਲਾ ਸੂਆ, ਚਾਰ ਦੰਦ ਬਾਈ। ਇਹਨੂੰ ਸੂਈ ਨੂੰ ਅੱਜ 5-6 ਦਿਨ ਹੋ ਗਏ ਬਾਈ।
ਕਿੰਨਾ
9 ਤੋਂ 10 ਕਿਲੋ ਇਹ ਥੱਲੇ ਹੋਊਗਾ ਦੁੱਧ ਹੁਣ।
ਖੋਲੀ ਬਈ।
ਪਹਿਲਾ ਸੂਆ, ਚਾਰ ਦੰਦ, 9-10 ਲੀਟਰਾਂ ਨੂੰ ਇਹਦੇ ਥੱਲੇ ਦੁੱਧ। ਹਜੇ 5-6 ਦਿਨ ਹੋਏ ਆ ਸੂਈ ਨੂੰ, ਬੱਚਾ ਬਿਲਕੁਲ ਛੋਟਾ। ਬੱਚਾ ਕੱਟਾ ਕੱਟੀ?
ਕੱਟਾ ਬਾਈ ਜੀ ਮਗਰ।
ਠੀਕ ਹੈ। ਸੋ ਗੋਲ ਸਿੰਗ ਬਿਲਕੁਲ ਹੀ ਛੋਟਾ ਦੱਸੋ। ਥਣ ਤੇ ਹਵਾਨਾ ਹੁਣ ਤੁਸੀਂ ਦੇਖ ਲੈਣਾ ਇਹਦਾ। ਪਹਿਲਾ ਸੂਆ, ਚਾਰ ਦੰਦ, ਬਿਲਕੁਲ ਛੋਟੇ ਸਿੰਗ ਆ ਦੋਨੇ। ਕੱਦ ਕਾਠ ਚੰਗਾ ਦੱਸੋ ਇਹਦਾ ਵੀ। ਹਵਾਨਾ ਫੇਰ ਪਿੱਛੋਂ ਵੀ ਤੁਸੀਂ ਦੇਖ ਲਓ। ਲਿਆ ਬਈ, 3 ਵਜੇ ਦੇ ਆਸ-ਪਾਸ ਵੀਡੀਓ ਬਣ ਰਹੀ ਹੈ ਦੱਸੋ। ਟਾਈਮ ਜਿਹੜਾ ਉਹ ਤੁਸੀਂ ਧਿਆਨ 'ਚ ਰੱਖ ਲਿਓ, ਬਾਕੀ ਪਸ਼ੂ ਆ ਕੇ ਪਾਸ ਕਰੋਗੇ। ਸੂਏ ਸਵਾਏ ਪਸ਼ੂ ਹੈ, ਚੋਣਾ ਇਹਨਾਂ ਨੂੰ ਤੁਹਾਡਾ ਕੰਮ ਹੈ, ਆ ਕੇ ਚੋਇਓ। ਬਾਈ ਕਹਿੰਦਾ ਵੀ ਰਿਹਾਇਸ਼ ਇੱਥੇ ਮਿਲ ਜੂਗੀ, ਤੁਸੀਂ ਬਾਈ ਕੋਲ ਰੁਕ ਸਕਦੇ।
ਹਾਂ, ਇੱਥੇ ਰਹੋ ਬਾਈ, ਆਪਦਾ ਇਹਨੇ ਪੈਸੇ ਲਾਉਣੇ ਤਸੱਲੀ ਕਰਕੇ ਲਓ ਆਪਾਂ।
ਠੀਕ ਹੈ, ਤੇ ਇੱਥੋਂ ਆਪਦੀ ਤਸੱਲੀ ਕਰਕੇ ਲੈ ਲਿਓ ਤੁਸੀਂ।
ਹੁਣ ਉਹ ਵੈੜ ਹੱਥ ਲਾਇਆ ਕਰੇ ਜੀ।
ਠੀਕ। ਸੋ ਚੰਗੀ ਵੈੜ ਦੱਸੋ, ਬਾਈ ਨੇ ਥਣਾਂ ਤੇ ਹੱਥ ਮਾਰੇ ਤੇ ਪਸਮ ਆਈ।
ਪਸਮ ਆਈ ਉਹਨੇ ਜੀ ਬਾਈ।
ਚੰਗੇ ਦੁੱਧ ਵਾਲੀਆਂ ਦੱਸੋ ਇਹ ਗਾਵਾਂ ਫੋਰ ਸੇਲ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।